ਆਹ ਵੀਡੀਓ ਵੇਖ ਕੇ ਮਨ ਦੇ ਵਿੱਚ ਇੱਕੋ ਖਿਆਲ ਆਂਦਾ ਏ ਕਿ ਜੇ ਪੱਗਾਂ ਬੰਨ੍ਹ ਕੇ ਆਹੀ ਹਰਕਤਾਂ ਕਰਨੀਆਂ ਹੁੰਦੀਆਂ ਏ ਤੇ ਫਿਰ ਪੱਗਾਂ ਸਜਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਜਿਹੜੀ ਦਸਤਾਰ ਇਹ ਆਪਣੇ ਸਿਰ ਤੇ ਸਜਾ ਕੇ ਤੇ ਦੀਵਾਨੀ ਦੇ ਬੰਦੇ ਦੇ ਪੈਰਾਂ ਦੇ ਵਿੱਚ ਟੇਕਦਾ ਪਿਆ ਏ, ਇਸ ਦਸਤਾਰ ਦੇ ਹੱਕ ਦੇ ਲਈ ਅਣਮੁੱਲੇ ਜੀਵਨ ਵਾਲੇ ਸਿੰਘਾਂ ਦੇ ਸ਼ਹੀਦੀਆਂ ਲੱਗੀਆਂ ਨੇ। ਸਾਹਿਬਜ਼ਾਦਿਆਂ ਦੀਆਂ ਦੇਹਾਂ ਸਰਹੰਦ ਦੀ ਨੀਹਾਂ ਦੇ ਵਿੱਚ ਚਿਣੀਆਂ ਗਈਆਂ ਨੇ। ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਾ ਕਰਾ ਕੇ ਤੇ ਆਪਣੀ ਝੋਲੀਆਂ ਦੇ ਵਿੱਚ ਪਵਾਏ ਨੇ ਤੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਰਿਹਾ, ਸਾਡੇ ਸਿਰਾਂ ਦੇ ਮੁੱਲ ਪੈਂਦੇ ਰਹੇ। ਤੇ ਉਸ ਦੌਰ ਦੇ ਵਿੱਚੋਂ ਨਿਕਲ ਕੇ ਸੰਘਰਸ਼ ਕਰਕੇ ਤੇ ਇਹ ਦਸਤਾਰੇ ਦਾ ਹੱਕ ਸਾਡੀ ਝੋਲੀ ਦੇ ਵਿੱਚ ਆਇਆ ਏ, ਕਿਤੇ ਐਵੇਂ ਨਹੀਂ ਮਿਲ ਗਿਆ। ਇਹ ਗੱਲ ਯਾਦ ਰੱਖ ਲੈਣੀ ਹੈ ਕਿ ਇਹ ਦਸਤਾਰਾ ਜਿਹੜਾ ਏ, ਇਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਝੁਕ ਸਕਦਾ ਏ, ਐਵੇਂ ਦੇ ਦੀਵਾਨੀ ਤੇ ਪਖੰਡੀ ਅੱਗੇ ਨਹੀਂ। ਬਾਕੀ ਆ ਜਿਹੜੇ ਬਹੁਤੇ ਡੇਰਿਆਂ ਤੇ ਪਖੰਡੀਆਂ ਵੱਲ ਜਾਂਦੇ ਹੋ, ਤੁਹਾਨੂੰ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਏ ਕਿ ਜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕੋਲੋਂ ਤੁਹਾਡੀਆਂ ਝੋਲੀਆਂ ਨਹੀਂ ਭਰੀਆਂ, ਤੇ ਝੋਲੀਆਂ ਇਹਨਾਂ ਪਖੰਡੀਆਂ ਕੋਲ ਜਾ ਕੇ ਵੀ ਨਹੀਂ ਭਰਨੀਆਂ। ਇਹਨਾਂ ਪਖੰਡੀਆਂ ਦੀ, ਬਾਬਿਆਂ ਦੀ ਦੁੱਕੀ ਦੀ ਦੇਣ ਨਹੀਂ ਪੰਥ ਤੇ ਪੰਜਾਬ ਨੂੰ, ਜਿਨ੍ਹਾਂ ਦੇ ਪੈਰਾਂ ਦੇ ਵਿੱਚ ਤੁਸੀਂ ਆਪਣਾ ਤਾਜ ਰੋਲਦੇ ਪਏ ਹੋ। ਸ਼ਰਮ ਕਰ ਲਓ। ਇਸ ਦਸਤਾਰ ਪਿੱਛੇ ਜਿੰਨੀਆਂ ਕੁਰਬਾਨੀਆਂ ਹੋਈਆਂ ਐ, ਪਹਿਲਾਂ ਉਹ ਇਤਿਹਾਸ ਪੜ੍ਹੋ, ਉਹਨੂੰ ਸਮਝੋ ਤੇ ਵਿਚਾਰੋ। ਤੇ ਜੇ ਇਹ ਦਸਤਾਰਾ ਸਜਾਉਣਾ ਏ ਤੇ ਕੇਵਲ ਆਪਣੇ ਗੁਰੂ ਦੇ ਅੱਗੇ ਝੁਕਣਾ ਏ, ਜਿਹੜਾ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ। ਤੇ ਜੇ ਪਖੰਡੀਆਂ ਅੱਗੇ ਝੁਕਣਾ ਆ ਤੇ ਫਿਰ ਆਹ ਦਸਤਾਰਾ ਵੀ ਸਜਾਉਣ ਦੀ ਕੋਈ ਲੋੜ ਨਹੀਂ, ਤੁਹਾਨੂੰ ਕੋਈ ਹੱਕ ਨਹੀਂ।